ਅੱਜ ਆਪਾਂ ਜਿਹੜੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ, ਤੁਹਾਨੂੰ ਮੈਂ ਦੱਸ ਦਿੰਦਾ। ਇੱਕ ਤਾਂ ਆਪਾਂ ਵਰਨਾ ਗੱਡੀ ਲੈ ਕੇ ਪਹੁੰਚੇ ਹਾਂ, ਇੱਕ ਆਪਾਂ ਸਵਿਫਟ ਸਿਆਜ਼ ਗੱਡੀ ਲੈ ਕੇ ਪਹੁੰਚੇ ਹਾਂ ਅਸੀਂ, ਤੇ ਇੱਕ ਆਪਾਂ ਐਟੀਓਸ ਲੈ ਕੇ ਪਹੁੰਚੇ ਹਾਂ। ਆਲਟੋ ਗੱਡੀ ਆਪਾਂ ਕਈ ਲੈ ਕੇ ਪਹੁੰਚੇ ਹਾਂ। ਜਮਾ ਸਸਤੇ ਰੇਟਾਂ 'ਚ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ। ਤੇ ਜਿਹੜੀ ਜਮਾ ਸਸਤੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਉਹਦਾ ਰੇਟ ਹੈ ਜੀ ਕੁੱਲ 46,000 ਰੁਪਿਆ। ਤੇ ਗੱਲਬਾਤ ਸਾਰੀ ਕਰਦੇ ਹਾਂ, ਕਿਹੜੀ ਗੱਡੀ ਹੈ ਤੇ ਕਿੱਥੇ ਖੜੀ ਹੈ, ਤੁਹਾਨੂੰ ਸਾਰਾ ਕੁਝ ਮੈਂ ਦੱਸਦਾ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 9465929488। ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ, ਵੀਡੀਓ, ਜਾਣਕਾਰੀ, ਫੋਟੋ ਆਪਣੇ ਕੋਲੇ ਭੇਜੋ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਪਹਿਲੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ ਜੀ, ਵਰਨਾ ਲੈ ਕੇ ਪਹੁੰਚੇ ਹਾਂ। 2009 ਮਾਡਲ ਗੱਡੀ ਹੈ, 2029 ਤੱਕ ਇਹਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। ਹੁੰਡਾਈ ਦੀ ਵਰਨਾ ਗੱਡੀ ਹੈ, ਚਿੱਟੇ ਰੰਗ ਦੀ ਹੈ, ਬੰਪਰ ਬੂੰਪਰ ਆਪਾਂ ਨੂੰ ਪੂਰੇ ਵਧੀਆ ਦੇਖਣ ਨੂੰ ਮਿਲ ਜਾਣਗੇ ਜੀ। ਡਿਮਾਂਡ ਦੀ ਗੱਲ ਕਰੀਏ, 1.70 ਮਾਲਕ ਨੇ ਡਿਮਾਂਡ ਕੀਤੀ ਹੈ। ਮਾਹਿਲਪੁਰ ਮਾਲਕ ਦਾ ਏਰੀਆ, 75-80 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਅੰਦਰੋਂ ਗੱਡੀ ਪੂਰੀ ਵਧੀਆ ਪਈ ਹੈ, ਬਾਹਰੋਂ ਪੂਰੀ ਵਧੀਆ ਪਈ ਹੈ। ਬਾਕੀ ਹਰ ਇੱਕ ਪਾਸਿਓਂ ਮਾਲਕ ਨੇ ਫੋਟੋਆਂ ਵਧੀਆ ਖਿੱਚ ਕੇ ਭੇਜੀਆਂ। ਟਾਇਰਾਂ 'ਚ ਜਿਹੜੇ ਅਲਾਈ ਲੱਗੇ ਹੋਏ ਨੇ, ਉਹ ਵੀ ਚੈੱਕ ਕਰ ਲਓ। ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਦੇਖਣ ਨੂੰ ਮਿਲੂ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਜੀ। ਚਲਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਵੀ ਦੇਖ ਸਕਦੇ ਹੋ। ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਵੀ ਦੇਖ ਸਕਦੇ ਹੋ ਜੀ। 1.70 ਦੇ ਵਿੱਚੋਂ ਰੇਟ ਕੀਤਾ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਹੈ, ਮਾਲਕ ਆਪ ਜਿਹੜੇ ਹੈਗੇ ਨੇ, ਉਹਨਾਂ ਦਾ ਮੋਬਾਈਲ ਨੰਬਰ 82649 83237, ਗੱਲ ਕਰ ਲਿਓ ਜੀ। ਸਵਿਫਟ ਗੱਡੀ ਲੈ ਕੇ ਪਹੁੰਚੇ ਹਾਂ ਜੀ, ਚੈਰੀ ਰੰਗ 'ਚ ਸਵਿਫਟ VDI ਹੈ ਜੀ। ਇਹ 2012 ਮਾਡਲ ਹੈ ਤੇ ਟਾਇਰ ਦੇਖ ਲਓ, ਟਾਇਰ ਵਧੀਆ ਮਿਲ ਜਾਣਗੇ। ਮਾਲਕ ਦੇ ਘਰੇ ਗੱਡੀ ਖੜੀ ਹੈ ਜੀ, ਘਰ ਦੀ ਗੱਡੀ ਹੈ। 1,95,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ, 1.95 ਦੇ ਵਿੱਚੋਂ ਰੇਟ ਕੀਤਾ ਜਾਊਗਾ। ਤੇ ਮਾਲਕ ਦਾ ਜਿਹੜਾ ਏਰੀਆ ਸੀ ਸੰਗਰੂਰ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਸੰਗਰੂਰ ਜਾ ਕੇ ਦੇਖ ਸਕਦੇ ਹੋ। ਟਾਇਰ ਮਾਲਕ ਨੇ 80 ਤੋਂ 85 ਪੈਸੇ ਦੱਸੇ ਨੇ। ਗੱਡੀ ਅੰਦਰੋਂ ਸੋਹਣੀ ਪਈ ਹੈ, ਬਾਹਰੋਂ ਵਧੀਆ ਪਈ ਹੈ, ਕੋਈ ਡੈਮੇਜ ਨਹੀਂ। ਮਾੜੇ ਮੋਟੇ ਸਕ੍ਰੈਚ ਉਹ ਵੱਖਰੀ ਗੱਲ ਹੈ ਜੀ, ਕਿਉਂਕਿ ਇੱਕ ਤਾਂ ਰੰਗ ਹੀ ਚੈਰੀਜ਼ ਹੈ, ਮਾੜੇ ਮੋਟੇ ਵੀ ਸਕ੍ਰੈਚ ਲੱਗਣ ਤਾਂ ਹਾਈਲਾਈਟ ਜ਼ਿਆਦਾ ਹੁੰਦੇ ਆ ਜੀ, ਜ਼ਿਆਦਾ ਦਿਖਦੇ ਆ। ਬਾਕੀ ਤੁਹਾਨੂੰ ਆਪਾਂ ਫੋਟੋਆਂ 'ਚ ਸਾਰਾ ਕੁਝ ਦਿਖਾਈ ਰਹੇ ਹਾਂ ਜੀ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ, 98729 20429, ਇਹ ਬਾਈ ਦਾ ਨੰਬਰ ਹੈ, ਕਰੋ ਗੱਲਬਾਤ। ਤੇ ਨਾਲ ਦੇ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, 94659 29488। ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ। ਵੀਡੀਓ, ਜਾਣਕਾਰੀ, ਫੋਟੋਆਂ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਸਿਆਜ਼ ਗੱਡੀ ਦੀ ਆਪਾਂ ਗੱਲ ਕਰਾਂਗੇ। ਹਾਈਬ੍ਰਿਡ VDI plus ਆਪਾਂ ਲੈ ਕੇ ਪਹੁੰਚੇ ਹਾਂ, 2016 ਮਾਡਲ ਹੈ ਜੀ। ਗੱਡੀ ਮਾਲਕ ਨੇ ਪਹਿਲੇ ਨਾਮ ਦੱਸੀ ਆ। ਗੱਡੀ ਸੋਹਣੀ ਆ। ਤੇ ਡਿਮਾਂਡ ਦੀ ਗੱਲ ਕਰੀਏ, ਤਾਂ ਓਨਰ ਵੱਲੋਂ ਜਿਹੜੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ, 3,90,000 ਰੁਪਇਆ ਪਹੁੰਚੀ ਹੈ। ਤਪਾ ਮੰਡੀ ਮਾਲਕ ਦਾ ਏਰੀਆ, 95,000 ਗੱਡੀ ਕੁੱਲ ਚੱਲੀ ਹੋਈ ਹੈ ਜੀ। 75-80 ਪੈਸੇ ਟਾਇਰਾਂ ਦੀ ਕੰਡੀਸ਼ਨ ਮਾਲਕ ਨੇ ਦੱਸੀ ਆ। ਗੱਡੀ ਸੋਹਣੀ ਆ, ਰੰਗ 'ਚ ਕਮੀ ਪੇਸ਼ੀ ਕੋਈ ਨਹੀਂ। ਗੱਡੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਹਰ ਤਰ੍ਹਾਂ ਦੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਬਾਕੀ ਤਪਾ ਮੰਡੀ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ ਤੇ ਕਾਗਜ਼ ਪੱਤਰ ਚੈੱਕ ਕਰ ਲਿਓ। ਬਾਕੀ ਤੁਹਾਨੂੰ ਹਰ ਇੱਕ ਚੀਜ਼ ਮੈਂ ਦੱਸ ਹੀ ਦਿੱਤੀ ਤੇ ਤੁਸੀਂ ਜਾਓਗੇ ਆਪਦੀ ਤਸੱਲੀ ਕਰ ਲਿਓ, ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਰੇਟ ਜਦੋਂ ਹੋ ਗਿਆ ਉਹ ਤੋਂ ਬਾਅਦ ਡੀਲ ਕਰ ਲਿਓ ਜੀ। 94633 33395 ਇਹ ਨੰਬਰ ਹੈ ਜੀ। ਤੇ ਗੱਲ ਕਰਾਂਗੇ ਆਪਾਂ ਇੱਕ ਓਡੀ ਦੀ Q5 ਗੱਡੀ ਲੈ ਕੇ ਪਹੁੰਚੇ ਹਾਂ ਅਸੀਂ। 2012 ਮਾਡਲ ਗੱਡੀ ਮਾਲਕ ਨੇ ਦੱਸੀ ਇਹ ਤੇ ਟਾਂਗਰਾ ਮਾਲਕ ਦਾ ਏਰੀਆ ਗਾ, ਅੰਮ੍ਰਿਤਸਰ ਲਾਗੇ ਪੈ ਜਾਂਦਾ ਜੀ। 6 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਟਾਇਰ ਦੇਖੋ, ਟਾਇਰਾਂ 'ਚ ਵੀਲ ਦੇਖੋ ਜੀ, ਫੋਟੋਆਂ ਦੇਖੋ। ਓਡੀ ਗੱਡੀ ਹੈ ਜੀ, ਲਗਜ਼ਰੀ ਗੱਡੀ ਮਾਲਕ ਨੇ ਆਪਣੇ ਕੋਲੇ ਭੇਜੀ ਆ। ਮਾਲਕ ਜਿਹੜੇ ਆਪ ਨੇ ਉਹਨਾਂ ਨੇ ਦੱਸਿਆ ਵੀ ਮੁੰਡੇ ਨੇ ਲੈਤੀ ਸੀਗੀ ਤੇ ਮੁੰਡਾ ਤਾਂ ਬਾਹਰ ਵਗ ਗਿਆ, ਉਹ ਤੋਂ ਬਾਅਦ ਚਲਾਉਂਦਾ ਕੋਈ ਹੈ ਨਹੀਂਗਾ, ਤਾਂ ਕਰਕੇ ਗੱਡੀ ਇਹ ਸੇਲ ਕਰਨੀ ਆ। ਨਵੇਂ ਟਾਇਰਾਂ 'ਚ ਗੱਡੀ ਸੋਹਣੀ ਆ, ਇੱਕ ਨੰਬਰ ਗੱਡੀ ਆ ਜੀ। ਤੁਸੀਂ ਜਾਓਗੇ ਤੁਹਾਨੂੰ ਗੱਡੀ ਪਸੰਦ ਆਊਗੀ, ਗੱਡੀ ਦਾ ਤੁਹਾਨੂੰ ਰੇਟ ਪਸੰਦ ਆਊਗਾ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। 6 ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆ ਜੀ। ਕੋਈ ਵੀ ਗੱਲ ਕਰਨਾ ਚਾਹੁੰਦਾ ਕਿਸੇ ਵੀ ਤਰ੍ਹਾਂ ਦੀ, ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਨੰਬਰ ਹੈ ਜੀ 78887 37013। ਜਿਨ੍ਹਾਂ ਦੀ ਗੱਡੀ ਹੈ ਜੀ ਉਹਨਾਂ ਨਾਲ ਤੁਹਾਡੀ ਗੱਲ ਹੋ ਜੂਗੀ, ਗੱਲ ਕਰ ਸਕਦੇ ਹੋ। ਐਟੀਓਸ ਗੱਡੀ ਚੈੱਕ ਕਰੋ ਇੱਕ ਵਾਰੀ, 2014 ਮਾਡਲ, ਤੀਜੇ ਨਾਮ, ਗੱਡੀ ਪੂਰੀ ਸੋਹਣੀ ਹੈ ਜੀ। ਟਾਇਰਾਂ 'ਚ ਵੀਲ ਦੇਖੋ ਤੁਸੀਂ ਪਹਿਲਾਂ ਤਾਂ। ਫਤਿਹਾਬਾਦ ਮਾਲਕ ਦਾ ਏਰੀਆ, 3,15,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ, ਹਰ ਪਾਸਿਓਂ ਬਹੁਤ ਵਧੀਆ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਗੱਡੀ ਇਹ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਵਧੀਆ ਲੱਗ ਰਹੀ ਹੈ ਗੱਡੀ, ਤਾਂ ਤੁਸੀਂ ਖਰੀਦਣਾ ਚਾਹੁੰਦੇ ਹੋ ਜੀ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਡਿਮਾਂਡ 3.15, ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਆ ਪਹਿਲਾਂ ਇੱਕ ਵਾਰੀ ਫੋਨ ਕਰੋ ਜੀ। ਫੋਨ ਕਰਨ ਤੋਂ ਬਾਅਦ ਜਦੋਂ ਸਾਰੀ ਗੱਲਬਾਤ ਹੋ ਗਈ, ਉਹ ਤੋਂ ਬਾਅਦ ਆ ਕੇ ਦੇਖੋ ਗੱਡੀ ਨੂੰ, ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ, ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਬਾਕੀ ਇੱਕ ਵਾਰੀ ਤੁਸੀਂ ਤਸੱਲੀ ਕਰਿਆ ਕਰੋ ਜੀ, ਜਾ ਕੇ ਗੱਡੀ ਨੂੰ ਚੈੱਕ ਕਰ ਲਿਆ ਕਰੋ ਪੂਰੀ ਤਰ੍ਹਾਂ, ਗੱਡੀ ਦੇ ਕਾਗਜ਼ ਪੱਤਰ ਚੈੱਕ ਕਰ ਲਿਆ ਕਰੋ। ਜਿਹੜੀ ਵੀ ਤਸੱਲੀ ਕਰਨੀ ਹੈ ਦਿਲ ਖੋਲ ਕੇ ਪਹਿਲਾਂ ਤਸੱਲੀ ਕਰ ਲਿਆ ਕਰੋ।
ਤੇ ਪਹਿਲਾਂ ਗੱਲ ਕਰਨੀ ਹੈ ਜੀ 82955 ਤੇ 28867, ਗੱਲ ਕਰ ਲਿਓ ਜੀ। ਤੇ ਵੀਡੀਓ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ, ਸਾਰੀ ਗੱਲਬਾਤ ਆਪਾਂ ਸਾਰੀ ਕਰ ਰਹੇ ਹਾਂ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ, ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰ ਦਿਓ। ਤੇ ਵੀਡੀਓ ਮੁੱਕੀ ਨਹੀਂ ਹੈਗੀ ਸੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਗੱਡੀ ਆ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ ਹਰੇ ਜਿਹੇ ਅੱਖਰਾਂ 'ਚ। ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਦਲਾਲੀ ਫੀਸ ਇੱਦਾਂ ਦਾ ਆਪਣਾ ਕੁਝ ਨਹੀਂ ਹੁੰਦਾ ਜੀ, ਬਸ ਭੇਜ ਦਿਆ ਕਰੋ ਆਪਣੇ ਕੋਲੇ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਜ਼ਰੂਰ ਦੱਸਿਓ ਜੀ। ਤੇ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ। ਆਲਟੋ LX ਗੱਡੀ ਲੈ ਕੇ ਪਹੁੰਚੇ ਹਾਂ ਜੀ, 12 ਮਾਡਲ, 1,30,000 ਰੁਪਇਆ ਡਿਮਾਂਡ ਹੈ ਜੀ। ਲੁਧਿਆਣੇ ਤੋਂ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। 75-80 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਚਿੱਟੇ ਰੰਗ ਦੀ ਗੱਡੀ ਹੈ, ਸੋਹਣੀ ਗੱਡੀ ਹੈ ਜੀ। ਲੁਧਿਆਣੇ ਤੋਂ ਲੈ ਕੇ ਪਹੁੰਚੇ ਆਪਾਂ, ਮਾਲਕ ਨੇ ਭੇਜੀ ਹੈ। ਜਿੰਨੀ ਜਾਣਕਾਰੀ ਮਾਲਕ ਨੇ ਆਪਣੇ ਕੋਲੇ ਭੇਜੀ ਹੈ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਰਿਹਾ ਸੀ, ਸਾਰਾ ਕੁਝ ਦੱਸ ਹੀ ਰਿਹਾ ਸੀ। ਅੰਦਰੋਂ ਸੀਟ ਕਵਰ ਤੇ ਤੁਸੀਂ ਚੈੱਕ ਕਰੋ ਜੀ, ਮੈਟ ਚੈੱਕ ਕਰੋ, ਮਿਊਜ਼ਿਕ ਸਿਸਟਮ, ਹਰ ਇੱਕ ਚੀਜ਼। ਤੇ ਸਰਵਿਸ ਟੋਟਲ ਮਾਲਕ ਨੇ ਕਰਵਾਈ ਹੋਈ ਹੈ। ਤੇ ਮਾਲਕ ਦਾ ਨੰਬਰ 98143 31307। ਸੈਕਿੰਡ ਗੱਡੀ ਹੁਣ ਚੈੱਕ ਕਰੋ ਜੀ। ਗੱਡੀ ਆਪਾਂ 800 ਲੈ ਕੇ ਪਹੁੰਚੇ ਹਾਂ, 6 ਮਾਡਲ ਹੈ ਜੀ ਤੇ 46,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। 70-75 ਪੈਸੇ ਟਾਇਰਾਂ ਦੀ ਕੰਡੀਸ਼ਨ ਮਾਲਕ ਨੇ ਦੱਸੀ ਹੈ ਜੀ। ਸੋਹਣੀ ਗੱਡੀ ਹੈ, ਰੰਗ ਵਧੀਆ, 46,000 ਰੇਟ ਵੀ ਬਹੁਤ ਘੱਟ ਹੈ ਜੀ। ਬਾਕੀ ਰੇਟ ਹੋਰ ਵੀ ਕੀਤਾ ਜਾਊਗਾ। ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਦੱਸ ਹੀ ਰਹੇ ਹਾਂ ਜੀ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਗੱਲ ਕਰਨੀ ਹੈ ਕੋਈ ਤਾਂ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਕਰੋ ਗੱਲਬਾਤ। ਤੇ ਹੁਣ ਦੱਸੋ ਜੀ ਮੈਨੂੰ ਕਿਵੇਂ ਦੀ ਲੱਗੀ ਵੀਡੀਓ, ਪਸੰਦ ਆਈ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਸਾਰੀ ਗੱਡੀਆਂ ਤੁਸੀਂ ਦੇਖ ਲਈਆਂ ਸੀ, ਸਾਰੀ ਜਾਣਕਾਰੀ ਵੀ ਤੁਹਾਨੂੰ ਦਿੱਤੀ, ਮਾਲਕਾਂ ਦੇ ਨੰਬਰ ਵੀ ਤੁਹਾਨੂੰ ਮੈਂ ਦੇ ਹੀ ਦਿੱਤੇ ਸੀ, ਗੱਲ ਆਪੇ ਕਰ ਲਿਓ ਹੁਣ।